ਜਿਹੜਾ ਮਨ ਦੇ ਰੋਗ ਕੱਟਦਾ ਹੈ। ਤੇ ਇੱਕ ਗੱਲ ਯਾਦ ਰੱਖਿਓ, ਮਨ ਦੇ ਤਲ ਤੇ ਸਾਰੇ ਤਨ ਦੇ ਰੋਗ ਨੇ। ਤੁਸੀਂ ਰਾਤ ਨੂੰ ਧਾਰਨ ਕਰ ਲਓ, ਮੈਂ ਸਵੇਰੇ ਉੱਠਾਂਗਾ, ਫਿਰ ਮੈਨੂੰ ਨੀਂਦਰਾ ਹੋ ਜਾਏਗਾ, ਫਿਰ ਮੈਂ ਰੋਟੀਆਂ ਪਕਾਵਾਂਗੀ, ਫਿਰ ਮੈਂ ਦੁਪਹਿਰੇ ਰੋਟੀਆਂ ਪਕਾ, ਮੈਨੂੰ ਤਾਂ ਸਿਰ ਪੀੜ ਚੜ੍ਹ ਜਾਣੀ, ਚੜ੍ਹੀ ਲੋ ਫਿਰ। ਆਖੋ ਸਤਿਨਾਮ ਸ੍ਰੀ, ਚੜ੍ਹੀ ਲੋ ਫਿਰ। ਭਾਈ ਮਤੀ ਦਾਸ ਨੇ ਕਿਹਾ ਸਵੇਰੇ ਤਿਆਰੀ ਕਰ ਲਈ, ਆਰਾ ਵੀ ਤਿੱਖਾ ਹੈ, ਰਾਤ ਨੂੰ ਖਾਣ ਨੂੰ ਵੀ ਕੁਛ ਨਹੀਂ ਦੇਣਾ ਤੈਨੂੰ, ਕਿਤੇ ਚੀਕਾਂ ਮਾਰੇ ਗੰਦ ਨਾ ਮਾਰੇ। ਦੋ ਦਿਨ ਖਾਣ ਨੂੰ ਕੁਛ ਦਿੱਤਾ ਭਾਈ ਮਤੀ ਦਾਸ, ਆਰੇ ਨਾਲ ਚੀਰਨਾ ਸੀ ਉਹਨਾਂ ਨੇ, ਕੁਛ ਨਹੀਂ, ਭੁੱਖਾ ਮਾਰਿਆ ਪਹਿਲਾਂ। ਉਹ ਕਹਿੰਦਾ ਭਾਵੇਂ ਵੀਹ ਦਿਨ ਭੁੱਖਾ ਰੱਖ ਲਓ, ਇੱਕ ਕੰਮ ਕਰਦੇ ਆ ਜੇ, ਲਹੂ ਦੀਆਂ ਧਾਰਾਂ ਵਹੀ ਜਾਣ ਪਰਵਾਹ ਨਹੀਂ, ਪਰ ਮੇਰਾ ਮੁੱਖ ਗੁਰੂ ਤੇਗ ਬਹਾਦਰ ਵਾਲੇ ਪਾਸੇ ਹੋਵੇ।
ਵਾਹਿਗੁਰੂ।
ਅਸੀਂ ਇਹਦੇ ਕੋਲ ਬਹਿ ਕੇ ਵੀ ਮੁੱਖ ਨਹੀਂ ਕਰਦੇ।
ਵਾਹਿਗੁਰੂ।
ਸਮਝੋ ਗੱਲ ਨੂੰ, ਸਮੇਂ ਸਿਰ ਪਹੁੰਚਿਆ ਕਰੋ, ਖੁਸ਼ੀਆਂ ਲੁੱਟ ਲਓ, ਇਹ ਖੁਸ਼ੀਆਂ ਵਾਰ-ਵਾਰ ਨਹੀਂ ਆਉਂਦੀਆਂ। ਆ ਪਿੱਛੇ ਭਾਈ ਬਲਿੰਦਰ ਸਿੰਘ ਬੈਠੇ ਨਾ, ਕਿਸੇ ਵਕਤ ਕਵੀਸ਼ਰੀ ਕਰਦੇ ਸੀ, ਤੇ ਕਵੀਸ਼ਰੀ ਕਰਦਿਆਂ ਕਰਦਿਆਂ ਬਾਣੀ ਦੀ ਇੰਨੀ ਲਾਗ ਲੱਗ ਗਈ, ਅੱਜ ਕੀ ਨਹੀਂ ਕਰੇ, ਜ਼ਮੀਨਾਂ, ਕੋਠੀਆਂ, ਬੱਚੇ ਆਸਟ੍ਰੇਲੀਆ, ਇਹ ਵੀ ਚੱਲੇ ਨੇ। ਉਹ ਆਪ ਮੂੰਹੋਂ ਕਹਿੰਦੇ ਨੇ, ਕਹਿੰਦੇ ਲੱਖਾਂ ਰਾਗੀ ਨੇ, ਪਤਾ ਨਹੀਂ ਕੁਛ ਮਿਲਿਆ ਕਿ ਨਹੀਂ ਮਿਲਿਆ, ਮੈਨੂੰ ਰੱਬ ਨੇ ਇੰਨਾ ਦਿੱਤਾ, ਇੰਨਾ ਦਿੱਤਾ, ਸਾਂਭ ਹੀ ਨਹੀਂ ਹੁੰਦਾ। ਆਖੋ ਸਤਿਨਾਮ ਸ੍ਰੀ। ਤੁਹਾਡੇ ਵਿੱਚ ਹੀ ਕਈ ਬੈਠੇ ਹੋਣੇ ਨੇ ਜਿਹਨਾਂ ਨੂੰ ਰੰਗ ਭਾਗ ਲੱਗੇ ਹੋਏ ਨੇ, ਪਰ ਬਸ ਅੱਜ ਤੋਂ ਬਾਅਦ ਪ੍ਰਣ ਕਰ ਲਓ, ਕਿਸੇ ਵੱਲ ਕੁਝ ਨਹੀਂ ਅਸੀਂ ਵੇਖਣਾ, ਕਿਸੇ ਦੇ ਔਗੁਣ ਨਹੀਂ ਚਿਤਾਰਨੇ। ਬਾਬਾ ਜੀ ਤੁਹਾਡੇ ਕੋਲ ਆਏ ਹਾਂ, ਖੁਸ਼ੀਆਂ ਵੰਡੋ ਤੇ ਖੁਸ਼ੀਆਂ ਝੋਲੀ 'ਚ ਪਾਓ ਤੇ ਪ੍ਰਣ ਕਰੋ ਵੀ ਸਮੇਂ ਸਿਰ ਆਉਣਾ, ਫਿਰ ਸਾਰਾ ਕੁਝ ਹੀ ਹੋ ਜਾਏਗਾ। ਮੈਂ ਤਾਂ ਇੱਕ ਐਗਜ਼ਾਮਪਲ ਤੁਹਾਨੂੰ ਦੇਣੀ ਹੈ, ਇਹ ਨਾ ਸੋਚੋ ਵੀ ਮਾੜੀ ਜਾਂ ਮੇਰੀ ਮਨ 'ਚ ਕੋਈ ਈਰਖਾ ਤਾਂ ਦੇਣ ਲੱਗਾ। ਅਸੀਂ ਪਿੱਛੇ ਕੀਰਤਨ ਕਰਨ ਗਏ ਹਾਂ, ਮਾਂ ਵੀ ਰੋਈ, ਪੁੱਤ ਵੀ ਰੋਇਆ, ਧੀ ਵੀ ਰੋਈ, ਘਰ ਵਾਲੀ ਵੀ ਰੋਈ, ਤੇ ਆਏ ਸੀ ਰਿਸ਼ਤੇਦਾਰੀ ਚੋਂ। ਮੈਂ ਕਿਹਾ ਕੀ ਹੋ ਗਿਆ? ਬਾਬਾ ਜੀ ਤਿੰਨ ਮੰਜ਼ਿਲਾ ਕੋਠੀ ਸਣੇ ਸਮਾਨ ਰੁੜ ਗਈ, ਰੋਡ ਤੇ ਆਏ ਪਏ ਆ। ਆਖੋ ਸਤਿਨਾਮ ਸ੍ਰੀ। ਇੱਕ ਨਹੀਂ, ਦੋ ਨਹੀਂ, ਹਜ਼ਾਰਾਂ ਘਰ। ਜਿਹੜੇ ਕਹਿੰਦੇ ਸੀ ਨਾ ਗੁਰੂ ਘਰ ਦੀ ਪਰਚੀ ਕਟਵਾ ਲਓ, ਮਾਇਆ ਲੰਗਰ ਅਸੀਂ ਲਾਵਾਂਗੇ, ਅੱਜ ਵਿਚਾਰੇ ਇੰਜ ਮੰਗ ਰਹੇ ਨੇ ਕੋਈ ਦਾਣੇ ਕਿਲੋ ਸੁੱਟ ਜਾਓ ਆ ਕੇ। ਓਏ ਉਹਨਾਂ ਵੱਲ ਵੇਖਿਆ ਕਰੋ, ਇੱਥੇ ਫਸਲ ਵੀ ਹੁੰਦੀ ਸਾਰਾ ਕੁਝ, ਫਿਰ ਵੀ ਰੋਈ ਜਾਂਦੇ ਬੈਠੇ। ਬਾਹਲੀ ਗੱਲ ਮੇਰੇ ਵੱਲ ਵੇਖ ਲਿਆ ਕਰੋ, ਜੇ ਬਾਹਲਾ ਯਕੀਨ ਨਾ ਨਾ ਹੋਵੇ ਵੇਖ ਲਿਆ ਕਰੋ। ਕਣਕ ਵੀ ਮੁੱਲ ਲੈਣਾ, ਖੰਡ ਵੀ ਮੁੱਲ ਲੈਣਾ, ਕਿਹਦੇ ਸਹਾਰੇ ਜੀ ਰਿਹਾ?
ਜਿੱਥੇ ਤਨਖਾਹਾਂ ਨੇ ਸੱਠ ਸੱਠ ਹਜ਼ਾਰ, ਇੱਥੇ ਕੁਛ ਛੇ ਛੇ ਸੌ ਪੱਲਿਓਂ ਹੀ ਜਾਂਦਾ ਹੈ, ਮਾਸਟਰ ਦਾ ਵੀ ਮੇਰਾ ਵੀ। ਪਰ ਅਸੀਂ ਇੱਕ ਬੈਠੇ ਹਾਂ ਵੀ ਮਹੱਲੇ ਵਿੱਚ ਆਏ ਹਾਂ, ਕੋਈ ਇੱਕ ਵੀ ਜੁੜ ਗਿਆ ਸਾਨੂੰ ਪਤਾ ਨਹੀਂ ਕਿੰਨਾ ਲਾਹਾ ਮਿਲ ਜਾਣਾ। ਇੱਕ ਵੀ ਜੁੜ ਗਿਆ, ਇੱਥੇ ਬੜੇ ਜੁੜੇ ਹੋਏ ਨੇ। ਬੜੀ ਕਿਰਪਾ ਮਹਾਰਾਜ ਸੱਚੇ ਪਾਤਸ਼ਾਹ ਦੀ, ਸਤਿਗੁਰ ਮਿਹਰਾਂ ਕਰਨ, ਸੱਚੇ ਪਾਤਸ਼ਾਹ ਸਭ ਦੀਆਂ ਝੋਲੀਆਂ ਭਰਨ। ਗੁਰੂ ਨਾਨਕ ਪਾਤਸ਼ਾਹ ਦਾ ਬਈ ਖਜ਼ਾਨੇ ਹੱਥਾਂ 'ਚ ਲੈ ਕੇ ਬੈਠੇ, ਰੋਜ਼ ਹੀ ਤਾਂ ਪੜ੍ਹੀ ਜਾਂਦੇ ਹੋ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ। ਗੁਰੂ ਅਰਜਨ ਦੇਵ ਕਹਿੰਦੇ ਇੱਕ ਵਾਰੀ ਪੁੱਤ ਆ ਤੇ ਸਰੀ ਰਹਿਰਾਸ ਦਾ ਪਾਠ ਕਰ ਤੇ ਸਰੀ। ਉਹ ਮੈਂ ਤਾਂ ਹੱਥਾਂ ਦੀ ਤਲੀਆਂ ਤੇ ਲੈ ਕੇ ਬੈਠਾ ਦਾਤਾਂ ਕਿ ਮੈਨੂੰ ਕੱਢਣ ਲੱਗਿਆ ਮੈਂ ਕਿਤੇ ਦੇਰੀ ਨਾ ਲੱਗ ਜੇ, ਨਾਲ ਦੀ ਨਾਲ ਹੀ ਚੱਕ। ਠਾਕੁਰ ਕਰ ਤਲ ਧਰਿਆ। ਸੋ ਬਾਬੇ ਨਾਨਕ ਦੀ ਸਿੱਖਿਆ ਨੂੰ ਧਾਰਨ ਕਰੀਏ, ਗੁਰੂ ਨਾਨਕ ਸਾਹਿਬ ਦੇ ਸ਼ਬਦਾਂ ਦੀ ਸਿੱਖਿਆ ਧਾਰਨ ਕਰੀਏ। ਸੋ ਆਓ ਭਾਈ ਸਾਹਿਬ ਨੇ ਹੁਕਮ ਕੀਤਾ ਜਰਨੈਲ ਸਿੰਘ ਹੋਰਾਂ ਨੇ, ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਇਹ ਸ਼ਬਦ ਕੱਲ੍ਹ ਪੜ੍ਹਨਾ ਸੀ ਆਪਾਂ, ਬੜਾ ਪਿਆਰਾ ਸ਼ਬਦ ਹੈ, ਕਿਉਂਕਿ ਇਹ ਗੁਰੂ ਪੰਜਵੇਂ ਪਾਤਸ਼ਾਹ ਜੀ ਦਾ ਸ਼ਬਦ ਹੈ ਨਾ ਪੱਟਾਂ ਦਾ। ਕਹਿੰਦਾ ਭਾਈ ਸਾਹਿਬ ਡਿਠੇ ਸਭੇ ਥਾਵ ਨਹੀਂ, ਇਹ ਮੇਰੇ ਖਿਆਲ ਜਾਂ ਸੱਤੇ ਬਲਵੰਡ ਦਾ ਜਾਂ ਪੱਟਾਂ ਦਾ। ਉਹਨਾਂ ਕਿਹਾ ਸੀ ਬੜੇ ਥਾਂ ਵੇਖੇ ਨੇ ਪਰ ਅੰਮ੍ਰਿਤਸਰ ਵਰਗਾ ਨਹੀਂ ਵੇਖਿਆ। ਆਖੋ ਸਤਨਾਮ ਸ੍ਰੀ। ਬੱਧੋ ਪੁਰਖ ਵਿਧਾਤੇ ਤਹਾਂ ਤੂੰ ਸੋਇਆ, ਵਸਦੀ ਸਗਨ ਅਪਾਰ। ਅਨੂਪ ਰਾਮਦਾਸ ਅਨੂਪ ਰਾਮਦਾਸ ਪੁਰ ਹਰ ਹਾਂ ਨਾਨਕ ਕਸਮਲ ਜਾਏ, ਨਾਇ ਰਾਮਦਾਸ ਸਰ, ਹਰ ਨਹੀਂ ਸਰ। ਸੋ ਆਓ ਦੋ ਮਿੰਟ ਦਾ ਸ਼ਬਦ ਪੜ੍ਹ ਕੇ ਸਮਾਪਤ। ਡਿਠੇ ਸਭੇ ਥਾਂ।